ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਹਲਦੀ ਦੀ ਕਾਸ਼ਤ। ਹਲਦੀ ਦੀ ਫਸਲ ਬੀਜਣ ਤੋਂ ਲੈ ਕੇ ਪੁੱਟਣ ਤੱਕ ਆਪਾਂ ਹਰ ਇੱਕ ਨੁਕਤਾ ਤੁਹਾਡੇ ਨਾਲ ਸਾਂਝੇ ਕਰਾਂਗੇ। ਹਲਦੀ ਕਿਸਾਨ ਵੀਰੋ ਜ਼ਮੀਨੀ ਤਣੇ ਮਤਲਬ ਕਿ ਗੰਢੀਆਂ ਵਾਲੀ ਫਸਲ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹਰ ਇੱਕ ਪਰਿਵਾਰ ਦੇ ਵਿੱਚ ਇਹ ਰਸੋਈ ਦੇ ਵਿੱਚ ਮਸਾਲੇ ਦੇ ਤੌਰ 'ਤੇ ਆਪਾਂ ਹਰ ਇੱਕ ਦਾਲ ਸਬਜ਼ੀ ਦੇ ਵਿੱਚ ਹਲਦੀ ਦੀ ਵਰਤੋਂ ਕਰਦੇ ਹਾਂ। ਕਾਰਨ ਹੈ ਕਿ ਇੱਕ ਤਾਂ ਆਪਾਂ ਰੰਗ ਦੇਣ ਵਾਸਤੇ ਜਾਂ ਫਲੇਵਰ ਦੇਣ ਵਾਸਤੇ, ਪਲੱਸ ਜਿਹੜੀਆਂ ਇਹਦੀਆਂ ਮਸਾਲੇ ਦੀਆਂ ਜਿਹੜੀਆਂ ਮੈਡੀਸੀਨਲ ਪ੍ਰੋਪਰਟੀਜ਼, ਮਤਲਬ ਕਿ ਇੱਕ ਬਹੁਤ ਵਧੀਆ ਦਵਾਈ ਦੇ ਤੌਰ 'ਤੇ ਕੰਮ ਕਰਦੀ ਹੈ। ਅਤੇ ਪਲੱਸ ਆਮ ਜਿਹੜਾ ਹੈਗਾ ਆਮ ਤੌਰ 'ਤੇ ਜਿਹੜਾ ਬੱਚੇ ਜਾਂ ਬਜ਼ੁਰਗ ਨੇ ਜਾਂ ਜਵਾਨ ਨੇ, ਇਹਨੂੰ ਆਪਾਂ ਗਰਮ ਦੁੱਧ ਦੇ ਵਿੱਚ ਪਾ ਕੇ ਜਾਂ ਸਵੇਰੇ ਉੱਠ ਕੇ ਗਰਮ ਪਾਣੀ ਦੇ ਵਿੱਚ ਪਾ ਕੇ 2-4 ਚੁਟਕੀਆਂ ਜੇ ਹਲਦੀ ਦੀ ਰੋਜ਼ਾਨਾ ਵਰਤੋਂ ਕਰੀਏ ਤਾਂ ਆਪਾਂ ਨੂੰ ਜਿਹੜਾ ਹੈਗਾ ਲਿਵਰ ਮਤਲਬ ਕਿ ਜਿਗਰ ਜਾਂ ਗੁਰਦਿਆਂ ਦੀਆਂ ਬਿਮਾਰੀਆਂ ਜਿਹੜੀਆਂ ਹੈਗੀ ਹੈ, ਕੋਈ ਕਿਸੇ ਕਿਸਮ ਦੀ ਸਮੱਸਿਆ ਰੂਟੀਨ ਦੇ ਵਿੱਚ ਆਮ ਤੌਰ 'ਤੇ ਨਹੀਂ ਆਉਂਦੀ। ਇਸ ਤੋਂ ਇਲਾਵਾ ਸਰੀਰ 'ਚ ਕਿਸੇ ਕਿਸਮ ਦੀ ਸੋਜ ਹੋਵੇ ਜਾਂ ਜੋੜਾਂ ਦਾ ਦਰਦ ਹੈ ਜਾਂ ਲਿਵਰ ਜਾਂ ਕਿਡਨੀ ਸਮੱਸਿਆ ਸੰਬੰਧੀ ਕੋਈ ਸਮੱਸਿਆ, ਜਾਂ ਆਪਾਂ ਕਈ ਵਾਰ ਕਿਸੇ ਨੂੰ ਕੋਈ ਖੰਘ ਜਾਂ ਗਲੇ ਦੀ ਸਮੱਸਿਆ ਜਾਂ ਜਿਹੜਾ ਨੱਕ ਵਗਣਾ ਆਮ ਸਮੱਸਿਆ ਹੁੰਦੀ ਹੈ, ਜ਼ੁਕਾਮ ਵਗੈਰਾ, ਜੇ ਆਪਾਂ ਦੁੱਧ ਦੇ ਵਿੱਚ ਪਾ ਕੇ ਹਲਦੀ ਦੀ ਵਰਤੋਂ ਜਿਹੜੀ ਹੈਗੀ ਹੈ ਰੋਜ਼ਾਨਾ ਕਰਦੇ ਹਾਂ 2-4 ਚੁਟਕੀਆਂ ਜਾਂ ਚਮਚੇ ਦਾ ਚੌਥਾ ਹਿੱਸਾ, ਤਾਂ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ। ਇਹ ਜਿਹੜਾ ਫਾਇਦੇ ਹੁੰਦੇ ਆ, ਇਹ ਹੁੰਦੇ ਆ ਕਿਸਾਨ ਵੀਰੋ ਜਿਹੜੇ ਇਹਦੇ ਵਿੱਚ ਇੱਕ ਕੈਮੀਕਲ ਪਾਇਆ ਜਾਂਦਾ ਕਰਕਿਊਮਿਨ, ਜਿਹਦੇ ਕਰਕੇ ਜਿਹੜੇ ਹਲਦੀ ਦੇ ਹੈਲਥ ਬੈਨੀਫਿਟਸ ਆ। ਸੋ ਆਪਾਂ ਇਹਦੀ ਕਾਸ਼ਤ ਦੀ ਗੱਲ ਕਰਾਂਗੇ। ਜਿਹੜੇ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਸੋ ਹਲਦੀ ਨੂੰ ਆਪਾਂ ਕਿਸਾਨ ਵੀਰੋ ਕਮਰਸ਼ੀਅਲ ਤੌਰ 'ਤੇ ਵੀ ਕਰ ਸਕਦੇ ਹਾਂ ਕਿ ਹਲਦੀ ਦੀਆਂ ਗੰਢੀਆਂ ਪੈਦਾ ਕਰਕੇ ਉਹਨੂੰ ਪ੍ਰੋਸੈਸਿੰਗ ਕਰਕੇ ਉਹਦਾ ਪਾਊਡਰ ਬਣਾ ਕੇ ਕਈ ਕਿਸਾਨ ਵੀਰ ਵੇਚਦੇ ਵੀ ਆ, ਛੋਟੇ ਜਿਹੜੇ ਪ੍ਰੋਸੈਸਿੰਗ ਪਲਾਂਟ ਲਾ ਕੇ, ਜਾਂ ਇਹਨੂੰ ਆਪਾਂ ਘਰ ਜੋਗਾ ਜਾਂ ਥੋੜ੍ਹਾ ਰਕਬਾ ਜ਼ਰੂਰ ਲਾਈਏ ਤਾਂ ਕਿ ਆਪਾਂ ਆਪਣੇ ਘਰ ਜੋਗੀ ਜਿਹੜੀ ਹੈਗੀ ਆ ਹਲਦੀ ਆਪਣੀ ਸ਼ੁੱਧ ਜਿਹੜੀ ਹੈਗੀ ਆ, ਚਾਹੇ ਆਪਾਂ ਔਰਗੈਨਿਕ ਤੌਰ 'ਤੇ ਜਾਂ ਥੋੜ੍ਹਾ ਬਹੁਤਾ ਜਿਵੇਂ ਹੈ ਰਸਾਇਣਿਕ ਖਾਦਾਂ ਜਾਂ ਕੈਮੀਕਲ ਵਰਤ ਕੇ ਉਹਨੂੰ ਤਿਆਰ ਕਰ ਸਕੀਏ ਅਤੇ ਆਪਾਂ ਘਰ ਜੋਗੀ ਜਿਹੜੀ ਹੈਗੀ ਹੈ ਸ਼ੁੱਧ ਆਪਣੀ ਆਪ ਜਿਹੜੀ ਘਰ ਦੀ ਤਿਆਰ ਕੀਤੀ ਹਲਦੀ ਆਪਾਂ ਵਰਤ ਸਕੀਏ। ਸੋ ਜੇ ਆਪਾਂ ਗੱਲ ਕਰੀਏ ਕਿਸਾਨ ਵੀਰੋ ਕਿਸਮਾਂ, ਤਾਂ ਹਲਦੀ ਦੇ ਵਿੱਚ ਪੰਜਾਬ ਹਲਦੀ 1 ਅਤੇ ਪੰਜਾਬ ਹਲਦੀ 2 ਜਿਹੜੀਆਂ PAU Ludhiana ਵੱਲੋਂ ਇਹ ਕਿਸਮਾਂ ਦਿੱਤੀਆਂ ਗਈਆਂ ਨੇ। ਅਤੇ ਪੰਜਾਬ ਹਲਦੀ 1 ਹੈ ਜਿਹੜੀ ਇਹ ਕਿਸਮ ਆ ਕਿਸਾਨ ਵੀਰੋ 215 ਦਿਨ 'ਚ ਤਕਰੀਬਨ ਜਿਹੜੀ ਹੈਗੀ ਤਿਆਰ ਹੁੰਦੀ ਹੈ, 7 ਕੁ ਮਹੀਨਿਆਂ ਦੇ ਵਿੱਚ, ਅਤੇ ਇਹਦਾ ਔਸਤ ਝਾੜ 108 ਕੁਇੰਟਲ ਪ੍ਰਤੀ ਏਕੜ ਝਾੜ ਹੈ। ਅਤੇ ਪੰਜਾਬ ਹਲਦੀ 2 ਆ ਜਿਹੜੀ ਇਹ ਕਿਸਾਨ ਵੀਰੋ 240 ਦਿਨ ਮਤਲਬ 8 ਮਹੀਨੇ ਦਾ ਸਮਾਂ ਲੈਂਦੀ ਹੈ ਅਤੇ ਔਸਤ ਝਾੜ ਇਹਦਾ 122 ਕੁਇੰਟਲ ਪ੍ਰਤੀ ਏਕੜ ਹੈ। ਅਤੇ ਜਿੱਥੇ ਆਪਾਂ ਹਲਦੀ ਜਿੰਨੇ ਰਕਬੇ ਦੇ ਵਿੱਚ ਲਾਵਾਂਗੇ ਕਿਸਾਨ ਵੀਰੋ ਜਾਂ ਕਮਰਸ਼ੀਅਲ ਜਿਹੜੀ ਖੇਤੀ ਕਿਸਾਨ ਵੀਰ ਕਰਦੇ ਆ, ਤਾਂ ਆਪਾਂ ਹਲਦੀ ਤੋਂ ਬਾਅਦ ਪਿਆਜ਼ ਜਾਂ ਜਿਹੜੀ ਪਛੇਤੀ ਕਣਕ ਦੀ ਫਸਲ ਬੜੇ ਵਧੀਆ ਢੰਗ ਦੇ ਨਾਲ, ਆਸਾਨੀ ਦੇ ਨਾਲ ਜਿਹੜੀ ਹੈਗੀ ਆ ਲੈ ਸਕਦੇ ਹਾਂ। ਜ਼ਮੀਨ ਦੀ ਤਿਆਰੀ ਦੇ ਵਿੱਚ ਹੈ ਕਿ ਆਪਾਂ ਨੂੰ ਜਿਹੜਾ ਹੈਗਾ ਘਾਹ ਫੂਸ ਤੋਂ ਰਹਿਤ ਵਧੀਆ ਜਿਹੜਾ ਹੈਗਾ ਖੇਤ ਤਿਆਰ ਕਰਨਾ ਹੈਗਾ। 2-3 ਵਹਾਈਆਂ ਦੇ ਕੇ ਉਹ ਤੋਂ ਬਾਅਦ ਆਪਾਂ ਸੁਹਾਗਾ ਹਰ ਵਹਾਈ ਤੋਂ ਬਾਅਦ ਮਾਰੀਏ ਤਾਂ ਵਧੀਆ ਖੇਤ ਜਿਹੜਾ ਹਲਦੀ ਦੀ ਬਿਜਾਈ ਵਾਸਤੇ ਤਿਆਰ ਹੋ ਜਾਂਦਾ। ਇਸ ਤੋਂ ਬਾਅਦ ਹੈ ਕਿਸਾਨ ਵੀਰੋ ਬੀਜ ਦੀ ਮਾਤਰਾ। ਇਹਦੇ ਵਾਸਤੇ ਹਲਦੀ ਦੀ ਬਿਜਾਈ ਵਾਸਤੇ ਆਪਾਂ ਜਿਹੜੀਆਂ ਗੰਢੀਆਂ ਹੁੰਦੀਆਂ ਹਲਦੀ ਦੀਆਂ ਉਹੀ ਵਰਤਦੇ ਹਾਂ। ਸੋ ਕਿਸਾਨ ਵੀਰੋ, ਬਿਜਾਈ ਵਾਸਤੇ ਜਿਹੜਾ 6 ਤੋਂ 8 ਕੁਇੰਟਲ ਜਿਹੜੀਆਂ ਗੰਢੀਆਂ ਨੇ ਪ੍ਰਤੀ ਏਕੜ ਦੇ ਹਿਸਾਬ ਨਾਲ, ਮਤਲਬ ਜੇ ਆਪਾਂ ਇੱਕ ਕਨਾਲ ਦਾ ਰਕਬਾ ਲਾਉਣਾ ਤਾਂ 1 ਕੁਇੰਟਲ ਜਿਹੜੀਆਂ ਤਕਰੀਬਨ ਗੰਢੀਆਂ, ਚੰਗੀਆਂ ਗੰਢੀਆਂ ਜਿਹੜੀਆਂ ਰੋਗ ਰਹਿਤ ਗੰਢੀਆਂ ਨੇ, ਉਹ ਜਿਹੜੀਆਂ ਬੀਜ ਦੇ ਤੌਰ 'ਤੇ ਆਪਾਂ ਵਰਤ ਸਕਦੇ ਹਾਂ। ਬਿਜਾਈ ਦਾ ਸਮਾਂ ਜੇ ਆਪਾਂ ਗੱਲ ਕਰੀਏ ਕਿਸਾਨ ਵੀਰ, ਹੁਣ ਜਿਵੇਂ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਤਾਂ ਆਪਾਂ ਅਪ੍ਰੈਲ ਅਖੀਰ ਤਾਈਂ ਜਾਂ ਅਪ੍ਰੈਲ ਦੇ ਮਹੀਨੇ ਦੇ ਵਿੱਚ ਜੇ ਆਪਾਂ ਹਲਦੀ ਲਾ ਦਈਏ ਤਾਂ ਇਹ ਸਮੇਂ ਦੇ ਨਾਲ ਜਿਹੜਾ ਖੇਤ ਨੂੰ ਵਿਹਲਾ ਕਰ ਦਿੰਦੀ ਹੈਗੀ ਹੈ। ਵੈਸੇ ਆਪਾਂ ਜੇ ਆਪਣਾ ਨਾ ਖੇਤ ਫਿਲਹਾਲ ਜਿਵੇਂ ਕਣਕਾਂ ਖੇਤਾਂ ਦੇ ਵਿੱਚ ਖੜ੍ਹੀਆਂ ਨੇ, ਜੇ ਕਿਸੇ ਕਿਸਾਨ ਵੀਰ ਨੇ ਲਾਉਣੀ ਤਾਂ ਆਪਾਂ ਹੁਣ ਜਿਹੜੀ ਹੈਗੀ ਇਹਦੀ ਗੰਢੀਆਂ ਦੀ ਪਨੀਰੀ ਜਿਵੇਂ ਲਾ ਸਕਦੇ ਹਾਂ, ਮਤਲਬ ਕਿ ਥੋੜ੍ਹੇ ਰਕਬੇ 'ਚ ਸੰਘਣੀਆਂ ਗੰਢੀਆਂ ਲਾ ਸਕਦੇ ਹਾਂ, ਤਾਂ ਉਹ ਜਿਹੜੀਆਂ ਹਰੀਆਂ ਹੋ ਜਾਂਦੀਆਂ ਅਤੇ 35 ਤੋਂ 40 ਦਿਨ ਬਾਅਦ ਆਪਾਂ ਇਹਨੂੰ ਪੁੱਟ ਕੇ ਜਿਹੜਾ ਜੂਨ ਦੇ ਮਹੀਨੇ ਤੱਕ ਮਤਲਬ ਖੇਤ ਦੇ ਵਿੱਚ ਲਾ ਸਕਦੇ, ਮਤਲਬ ਪਨੀਰੀ ਤੋਂ ਵੀ ਜਿਹੜੀ ਹਲਦੀ ਆਪਾਂ ਜਿਹੜੀ ਹਲਦੀ ਦੀ ਕਾਸ਼ਤ ਆਪਾਂ ਕਰ ਸਕਦੇ ਹਾਂ। ਇਹ ਤੋਂ ਇਲਾਵਾ ਹੈ ਕਿਸਾਨ ਵੀਰੋ ਜਿਹੜਾ ਬਿਜਾਈ ਦਾ ਢੰਗ ਦੇ ਵਿੱਚ ਹੈ ਕਿ ਜਦੋਂ ਆਪਾਂ ਖੇਤ ਤਿਆਰ ਕਰ ਲਿਆ, ਉਸ ਤੋਂ ਬਾਅਦ ਜਿਹੜੀਆਂ ਰੋਗ ਰਹਿਤ ਆਪਾਂ ਚੰਗੀਆਂ ਗੰਢੀਆਂ ਉਹਨਾਂ ਨੂੰ ਜੇ, ਕਿਉਂਕਿ ਇਹ ਪੁੰਗਰਨ ਦੇ ਵਿੱਚ ਕਾਫੀ ਸਮਾਂ ਲੈਂਦੀਆਂ ਗੰਢੀਆਂ, ਇਹਨੂੰ ਆਪਾਂ ਪਾਣੀ ਦੇ ਵਿੱਚ ਕਿਸਾਨ ਵੀਰੋ 12 ਤੋਂ 24 ਘੰਟੇ ਭਿਉਂ ਕੇ ਅਤੇ ਉਦੋਂ ਬਾਅਦ ਜਿਹੜਾ ਹੈਗਾ ਕਤਾਰਾਂ ਦੇ ਵਿੱਚ ਜਿਹੜਾ ਲੇਬਰ ਦੇ ਰਾਹੀਂ ਆਪਾਂ ਹੱਥੀਂ ਜਿਹੜਾ ਲਵਾ ਸਕਦੇ ਹਾਂ। ਘੱਟੋ ਘੱਟ ਜਿਹੜਾ ਕਤਾਰ ਤੋਂ ਕਤਾਰ ਦਾ ਫਾਸਲਾ ਆਪਾਂ 12 ਇੰਚ ਅਤੇ ਇੱਕ ਗੰਢੀ ਤੋਂ ਦੂਜੀ ਗੰਢੀ ਜਿਹੜੀ ਚੰਗੀ ਗੰਢੀਆਂ ਚੰਗੀਆਂ ਚੁਣ ਕੇ ਆਪਾਂ ਲਾਉਣੀਆਂ ਅਤੇ ਉਹਨਾਂ ਦੇ ਵਿੱਚ 7-8 ਇੰਚ ਦਾ ਜਿਹੜਾ ਫਾਸਲਾ ਹੋਣਾ ਚਾਹੀਦਾ ਲਾਈਨਾਂ ਦੇ ਵਿੱਚ, ਮਤਲਬ ਲਾਈਨ ਟੂ ਲਾਈਨ 12 ਇੰਚ ਅਤੇ ਗੰਢੀ ਤੋਂ ਗੰਢੀ ਇੱਕ ਲਾਈਨ ਦੇ ਵਿੱਚ 7-8 ਇੰਚ ਦਾ ਜਿਹੜਾ ਅੰਤਰ ਹੋਣਾ ਚਾਹੀਦਾ। ਇਸ ਤੋਂ ਇਲਾਵਾ ਕਿਸਾਨ ਵੀਰੋ, ਬੈੱਡਾਂ ਦੇ ਉੱਤੇ ਵੀ ਆਪਾਂ ਹਲਦੀ ਦੀ ਜਿਹੜੀ ਬਿਜਾਈ ਕਰ ਸਕਦੇ ਹਾਂ, ਜਿਹਦੇ ਵਿੱਚ ਆਮ ਬੈੱਡ ਪਲਾਂਟਰ ਆ, ਜਿਹੜਾ ਬੈੱਡ ਪਲਾਂਟਰ ਹੁੰਦਾ ਜਿਹੜਾ 37.5 ਸੈਂਟੀਮੀਟਰ ਦਾ ਜਿਹੜਾ ਬੈੱਡ ਬਣਾਉਂਦਾ, ਉਹਦੇ ਆਪਾਂ ਦੋ ਲਾਈਨਾਂ ਉਹਦੇ ਉੱਪਰ ਹਲਦੀ ਦੀਆਂ ਲਾ ਸਕਦੇ ਹਾਂ। ਅਤੇ ਇਸ ਤੋਂ ਬਾਅਦ ਆਪਾਂ ਜਦੋਂ ਬਿਜਾਈ ਕਰਤੀ, ਉਸ ਤੋਂ ਬਾਅਦ ਉਹਦੇ ਉੱਤੇ ਜੇ ਆਪਣੇ ਕੋਲ ਪਰਾਲੀ ਹੈਗੀ ਆ, ਝੋਨੇ ਦੀ ਪਈ ਹੈ ਜਾਂ ਬਾਸਮਤੀ ਦਾ, ਉਹਨੂੰ ਆਪਾਂ ਖੇਤ ਦੇ ਵਿੱਚ ਇੱਕ ਸਾਰ ਜੇ ਤਹਿ ਖਿਲਾਰ ਦਈਏ ਤਾਂ ਉਹਦੇ ਨਾਲ ਆਪਣੇ ਦੋ ਮਕਸਦ ਹੱਲ ਹੋ ਜਾਣਗੇ। ਇੱਕ ਤਾਂ ਜਿਹੜਾ ਨਦੀਨਾਂ ਦਾ, ਦੋ ਦੇ ਵੀ ਤਿੰਨ ਮਕਸਦ ਹੈ। ਇੱਕ ਤਾਂ ਨਦੀਨ ਨਹੀਂ ਉੱਗਰਦੇ ਗੇ, ਨਦੀਨ ਪੁੰਗਰਦੇ ਨਹੀਂ ਜਦੋਂ ਆਪਾਂ ਪਰਾਲੀ ਵਿਛਾ ਦਿੰਦੇ ਹਾਂ। ਦੂਜੇ ਨੰਬਰ 'ਤੇ ਉਹਦੇ ਵਿੱਚ ਸਿੱਲ ਬਣੀ ਰਹਿੰਦੀ ਹੈ ਅਤੇ ਪੁੰਗਰ ਛੇਤੀ ਆਉਂਦੀ ਹੈ ਹਲਦੀ। ਤੀਜੇ ਨੰਬਰ 'ਤੇ ਜਿਹੜਾ ਹੈਗਾ ਜਿਹੜੀ ਪਰਾਲੀ ਹੈ ਜਿਹੜੀ ਉਹ ਖੇਤ ਦੇ ਵਿੱਚ ਰਲ ਕੇ ਜ਼ਮੀਨ ਦੀ ਉਪਜਾਊ ਸ਼ਕਤੀ ਵਧਾਉਂਦੀ ਹੈ ਅਤੇ ਜ਼ਮੀਨ ਦੇ ਵਿੱਚ ਜਿਹੜਾ ਜੈਵਿਕ ਮਾਦਾ ਉਹ ਵਧਾਉਂਦੀ ਹੈ।
ਇਸ ਤੋਂ ਇਲਾਵਾ ਜੇ ਆਪਾਂ ਖਾਦਾਂ ਦੀ ਗੱਲ ਕਰੀਏ ਕਿਸਾਨ ਵੀਰੋ, ਹਲਦੀ ਵਾਸਤੇ ਜੇ ਆਪਾਂ ਜਿੰਨੀ ਖੇਤ ਦੇ ਵਿੱਚ ਰੂੜੀ ਦੀ ਖਾਦ ਪਾਵਾਂਗੇ, ਉਨੀ ਜਿਹੜਾ ਹਲਦੀ ਦਾ ਝਾੜ ਅਤੇ ਗੰਢੀਆਂ ਜਿਹੜੀਆਂ ਮੋਟੀਆਂ ਹੋਣਗੀਆਂ। ਇਸ ਕਰਕੇ ਆਪਾਂ ਘੱਟੋ ਘੱਟ ਜੇ ਆਪਣੇ ਕੋਲ ਹਲਦੀ ਦੀ ਜਿਹੜੀ ਖਾਦ ਹੈ, ਜੇ ਆਪਣੇ ਕੋਲ ਰੂੜੀ ਦੀ ਅਵੇਲੇਬਲ ਆ ਤਾਂ ਆਪਾਂ 3 ਟਰਾਲੀਆਂ ਪ੍ਰਤੀ ਏਕੜ ਖਾਦ ਪਾ ਸਕਦੇ ਹਾਂ। ਜੇ ਰੂੜੀ ਦੀ ਖਾਦ ਆਪਣੇ ਕੋਲ ਅਵੇਲੇਬਲ ਹੈ ਨਹੀਂ ਗੀ ਤਾਂ ਫਿਰ ਵੀ ਆਪਾਂ ਜਿਹੜਾ ਹੈਗਾ ਉਹਦੇ ਵਾਸਤੇ ਜਿਹੜੀਆਂ ਰਸਾਇਣਿਕ ਖਾਦਾਂ, ਜਿਹਦੇ ਵਿੱਚ ਬਿਜਾਈ ਸਮੇਂ ਆਪਾਂ ਜਿਹੜਾ ਹੈਗਾ ਇੱਕ ਗੱਟਾ ਸਿੰਗਲ ਸੁਪਰ ਫੋਸਫੇਟ ਦਾ ਅਤੇ 15 ਤੋਂ 20 ਕਿੱਲੋ ਜਿਹੜੀ ਹੈਗੀ ਹੈ MOP ਮਤਲਬ ਪੋਟਾਸ਼ ਖਾਦ ਪਾਉਣੀ ਹੈ। ਅਤੇ ਲਵਾਈ ਤੋਂ ਮਤਲਬ ਬਿਜਾਈ ਤੋਂ 75 ਦਿਨ ਬਾਅਦ ਜਿਹੜੀ ਹੈਗੀ 20 ਤੋਂ 25 ਕਿੱਲੋ ਯੂਰੀਆ ਅਤੇ ਉਹ ਬਿਜਾਈ ਤੋਂ 100 ਦਿਨ ਬਾਅਦ ਮਤਲਬ ਕਿ ਪਹਿਲੀ ਕਿਸ਼ਤ ਤੋਂ 25 ਦਿਨ ਬਾਅਦ ਆਪਾਂ 25 ਤੋਂ 30 ਕਿੱਲੋ ਯੂਰੀਆ ਫੇਰ ਪਾ ਦੇਣੀ ਹੈਗੀ ਹੈ। ਅਤੇ ਬਿਜਾਈ ਸਮੇਂ ਖਿਆਲ ਰੱਖਣਾ ਕਿ ਆਪਾਂ ਜੇ ਆਪਣੇ ਰੂੜੀ ਦੀ ਖਾਦ 3 ਟਰਾਲੀਆਂ ਨਹੀਂ ਤਾਂ ਇੱਕ ਟਰਾਲੀ ਜੇ ਮਿਲਦੀ ਤਾਂ ਉਹ ਪਾ ਸਕਦੇ ਹਾਂ। ਜੇ ਇੱਕ ਵੀ ਨਹੀਂ ਮਿਲਦੀ ਤਾਂ ਇਹਨਾਂ ਰਸਾਇਣਿਕ ਖਾਦਾਂ ਜਿਹੜੀਆਂ ਮੈਂ ਦੱਸੀਆਂ, ਇਹਨਾਂ ਦੇ ਨਾਲ ਕੰਸੋਰਸ਼ੀਅਮ ਕਲਚਰ ਜਿਹੜੀ ਜੀਵਾਣੂ ਖਾਦ ਮਿਲਦੀ ਹੈ PAU Ludhiana ਤੋਂ ਆਪਾਂ ਲੈ ਸਕਦੇ ਹਾਂ, ਜਾਂ ਕਿਸੇ KVK ਤੋਂ, ਕਿਸੇ ਵੀ ਤੋਂ ਆਪਣੇ ਜ਼ਿਲ੍ਹਿਆਂ ਦੇ ਤੋਂ, ਉਹ 4 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਬਿਜਾਈ ਸਮੇਂ ਮਿੱਟੀ 'ਚ ਰਲਾ ਦਈਏ ਤਾਂ ਉਹਦੇ ਨਾਲ ਵੀ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ, ਜ਼ਮੀਨ ਦੀ ਸਿਹਤ ਕਾਫੀ ਸੁਧਰਦੀ ਹੈ ਅਤੇ ਝਾੜ ਵੀ ਚੰਗਾ ਹੁੰਦਾ। ਅਤੇ ਪਾਣੀ ਦੀ ਜੇ ਆਪਾਂ ਗੱਲ ਕਰੀਏ ਕਿਸਾਨ ਵੀਰੋ, ਜਿਹੜੀ ਜਦੋਂ ਆਪਾਂ ਬਿਜਾਈ ਕਰਤੀ ਉਦੋਂ ਬਾਅਦ ਰੈਗੂਲਰ ਆਪਾਂ ਨੂੰ ਪਾਣੀ ਜਿਹੜਾ ਹੈਗਾ ਦਿੰਦੇ ਰਹਿਣਾ ਚਾਹੀਦਾ, ਕਿਉਂਕਿ ਅੱਗੇ ਟੈਂਪਰੇਚਰ ਅਪ ਹੋ ਜਾਂਦਾ ਗਰਮੀਆਂ ਦੇ ਵਿੱਚ, 8-10 ਦਿਨ ਬਾਅਦ ਜਿਹੜੀ ਪਾਣੀ ਦੀ ਜ਼ਰੂਰਤ ਪੈਂਦੀ ਹੈ। ਅਤੇ ਪੁੰਗਰਨ ਦੇ ਵਿੱਚ ਇਹ ਬਿਜਾਈ ਤੋਂ ਲੈ ਕੇ ਤਕਰੀਬਨ ਕਾਫੀ ਸਮਾਂ ਲੈ ਜਾਂਦੀ, 20-25 ਦਿਨ ਦਾ ਸਮਾਂ ਜਿਹੜੀਆਂ ਗੰਢੀਆਂ ਲੈ ਜਾਂਦੀਆਂ। ਸੋ ਜਿਹੜਾ ਰੈਗੂਲਰ ਆਪਾਂ ਨੂੰ ਮਹੀਨੇ ਤੱਕ ਵੀ ਕਈ ਵਾਰ ਗੰਢੀਆਂ ਨਿਕਲਦੀਆਂ ਨਿਕਲਦੀਆਂ ਟਾਈਮ ਲੈ ਜਾਂਦੀਆਂ। ਸੋ ਆਪਾਂ ਨੂੰ ਰੈਗੂਲਰ ਜਿਹੜਾ ਪਾਣੀ ਜਿਹੜਾ ਹਲਦੀ ਨੂੰ ਦਿੰਦੇ ਰਹਿਣਾ ਚਾਹੀਦਾ। ਨਦੀਨਾਂ ਦੇ ਬਚਾਅ ਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਕਿਸਾਨ ਵੀਰੋ ਦੱਸਤਾ ਕਿ ਜੇ ਆਪਾਂ ਪਰਾਲੀ ਦੀ ਤਹਿ ਬਿਜਾਈ ਕਰਨ ਸਾਰ ਜਿਹੜੀ ਪਰਾਲੀ ਉੱਪਰ ਵਿਛਾ ਦਈਏ ਸਾਰੇ ਖੇਤ 'ਚ ਇੱਕ ਸਾਰ, ਤਾਂ ਨਦੀਨ ਉੱਗਰਦੇ ਨਹੀਂ ਹੈਗੇ। ਜੇ ਪਰਾਲੀ ਆਪਣੇ ਕੋਲ ਹੈ ਨਹੀਂ ਗੀ ਤਾਂ ਫਿਰ ਆਪਾਂ ਜਿਹੜੀ ਹੈਗੀ ਆ ਕੈਮੀਕਲ ਜਿਹੜੀਆਂ ਦਵਾਈਆਂ, ਜਿਹਦੇ ਵਿੱਚ ਸਟੰਪ ਵਰਤ ਸਕਦੇ ਹਾਂ, 1 ਲੀਟਰ ਤੋਂ 1300 ਮਿਲੀਲੀਟਰ, ਮਤਲਬ ਕਿ 1000 ml ਤੋਂ ਲੈ ਕੇ 1300 ml ਪ੍ਰਤੀ ਏਕੜ ਦੇ ਹਿਸਾਬ ਨਾਲ ਸਟੰਪ ਦਵਾਈ, ਜਾਂ ਆਪਾਂ ਸਟੰਪ ਨਹੀਂ ਕਰਨੀ ਤਾਂ 400 ਗ੍ਰਾਮ ਸੈਨਕੋਰ ਵਰਤ ਸਕਦੇ ਹਾਂ। ਬਿਜਾਈ ਤੋਂ 2 ਦਿਨ ਦੇ ਅੰਦਰ ਅੰਦਰ ਜਿਹੜੀ ਆਪਾਂ ਸਪਰੇਅ ਕਰ ਦੇਣੀ ਆ, ਜਾਂ ਫਿਰ ਐਟਰਾਜੀਨ ਆਪਾਂ 600 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਇਹਨਾਂ 'ਚੋਂ ਕੋਈ ਵੀ ਇੱਕ ਸਪਰੇਅ ਆਪਾਂ ਬਿਜਾਈ ਤੋਂ 2 ਤੋਂ 3 ਦਿਨ ਦੇ ਅੰਦਰ ਅੰਦਰ ਕਰ ਦੇਣੀ ਆ। ਪਟਾਈ ਇਹ ਹੈਗੀ ਕਿਸਾਨ ਵੀਰੋ, ਜਦੋਂ ਹਲਦੀ ਦੇ ਪੱਤੇ ਪੀਲੇ ਹੋ ਕੇ ਸੁੱਕ ਜਾਂਦੇ ਆ ਤਾਂ ਉਦੋਂ ਬਾਅਦ ਜਿਹੜੇ ਆਪਾਂ ਪੱਟ ਸਕਦੇ ਹਾਂ। ਜਲਦੀ ਕਾਹਲੀ ਨਹੀਂ ਕਰਨੀ। ਕਈ ਵਾਰ ਕਿਸਾਨ ਵੀਰ ਜਿਹੜੀ ਕੱਚੀ ਹਲਦੀ ਪੱਟ ਲੈਂਦੇ ਤਾਂ ਉਹਦੀਆਂ ਗੰਢੀਆਂ ਦੀ ਕੁਆਲਿਟੀ ਜਿਹੜੀ ਉਨੀ ਵਧੀਆ ਤਿਆਰ ਨਹੀਂ ਹੁੰਦੀ। ਜਿਹੜੀ ਆਪਾਂ ਹੁਣ ਅਪ੍ਰੈਲ 'ਚ ਜਿਹੜੀ ਹਲਦੀ ਬੀਜਾਂਗੇ, ਜਿਹੜੀ ਅਪ੍ਰੈਲ ਐਂਡ ਤੱਕ ਜਾਂ ਮਈ ਦੇ ਸ਼ੁਰੂ 'ਚ, ਉਹ ਜਿਹੜੀ ਨਵੰਬਰ ਦੇ ਵਿੱਚ ਤਕਰੀਬਨ ਜਿਹੜੀ ਤਿਆਰ ਹੋ ਜਾਂਦੀ। ਤਾਂ ਉਦੋਂ ਬਾਅਦ ਗੰਢੀਆਂ ਤੋਂ ਆਪਾਂ ਜੜ੍ਹਾਂ 'ਤੇ ਮਿੱਟੀ ਸਾਫ਼ ਕਰਕੇ ਉਦੋਂ ਬਾਅਦ ਜਿਹੜੀ ਪ੍ਰੋਸੈਸਿੰਗ ਕਰ ਲੈਂਦੇ ਹਾਂ। ਪ੍ਰੋਸੈਸਿੰਗ ਹੈ ਕਿਸਾਨ ਵੀਰੋ, ਉਦੋਂ ਬਾਅਦ ਜਿਹੜੀ ਹੈਗੀ ਆਪਾਂ ਜਦੋਂ ਪੁੱਟਣ ਵਾਲੀ ਹੋ ਗਈ ਹਲਦੀ, ਪ੍ਰੋਸੈਸਿੰਗ ਬਾਰੇ ਆਪਾਂ ਉਦੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਫਿਲਹਾਲ ਤਾਂ ਜਿਹੜਾ ਬਿਜਾਈ ਬਾਰੇ ਸੀਗਾ। ਮੇਨ ਤਾਂ ਆਪਾਂ ਨੂੰ ਹੈ ਕਿ ਬਿਜਾਈ ਥੋੜ੍ਹੀ ਥੋੜ੍ਹੀ ਆਪਾਂ ਨੂੰ ਘਰ ਜੋਗੀ ਜਿਹੜੀ ਹੈਗੀ ਆ ਹਲਦੀ ਦੀ ਬਿਜਾਈ ਜ਼ਰੂਰ ਕਰਨੀ ਚਾਹੀਦੀ। ਕਿਸਾਨ ਵੀਰ, ਇੱਕ ਬਹੁਤ ਵਧੀਆ ਇਹ ਮਸਾਲਾ ਹੈਗਾ ਜਿਹੜਾ ਕਿ ਆਪਾਂ ਰੂਟੀਨ ਦੇ ਵਿੱਚ ਜੇ ਵਰਤੀਏ ਤਾਂ ਆਪਾਂ ਨੂੰ ਜਿਹੜੀ ਹੈਗੀ ਸਿਹਤ ਸੰਬੰਧੀ ਸਮੱਸਿਆਵਾਂ ਦੇ ਵਿੱਚੋਂ ਕਾਫੀ ਤੌਰ 'ਤੇ ਕਾਫੀ ਜ਼ਿਆਦਾ ਜਿਹੜੀ ਨਿਜਾਤ ਮਿਲਦੀ ਹੈ। ਸੋ ਥੋੜ੍ਹਾ ਥੋੜ੍ਹਾ ਰਕਬਾ ਆਪਾਂ ਨੂੰ ਜਿਹੜਾ ਹੈਗਾ ਹਲਦੀ ਦਾ, ਜਾਂ ਜਿਹੜੀਆਂ ਜਿਵੇਂ ਹੁਣ ਸਬਜ਼ੀਆਂ ਨੇ, ਪਹਿਲਾਂ ਵੀ ਮੈਂ ਵੀਡੀਓ 'ਚ ਗੱਲ ਕਰਦਾ ਹੁੰਦਾ, ਜਿਹੜੀਆਂ ਘਰ ਜੋਗੀ ਜਿਹੜੀ ਹਲਦੀ ਅਤੇ ਮਸਾਲੇ ਆਪਾਂ ਨੂੰ ਜੇ ਆਪਣੇ ਕੋਲ ਜ਼ਮੀਨ ਵਾਧੂ, ਜਿਹੜੇ ਕਿਸਾਨ ਵੀਰ ਖੇਤੀ ਕਰਦੇ, ਤਾਂ ਆਪਾਂ ਨੂੰ ਜਿਹੜੀ ਜ਼ਰੂਰ ਇਹ ਲਾਉਣੀਆਂ ਚਾਹੀਦੀਆਂ ਨੇ। ਇਸ ਤੋਂ ਇਲਾਵਾ ਕੋਈ ਤੁਹਾਡਾ ਹੋਰ ਸਵਾਲ ਹੋਵੇ, ਸੁਝਾਅ ਹੋਵੇ ਜਾਂ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ, ਥੱਲੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।